ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਡੱਲਾ, ਤਹਿਸੀਲ ਜਗਰਾਉਂ ਵਿੱਚ 30 ਤਰੀਕ ਨੂੰ ਜਿਹੜਾ ਆਮ ਇਜਲਾਸ ਹੋਇਆ ਸੀ ਕਮਿਊਨਿਟੀ ਹਾਲ ਦੇ ਵਿੱਚ, ਪੂਰੀ ਪੰਚਾਇਤ ਹਾਜ਼ਰ ਆ ਜੀ। ਜਿਹੜੇ ਪਿੰਡ ਦੇ ਵਿੱਚ ਜਿਹੜੀਆਂ ਆਪਣੀਆਂ ਕੋਈ ਮਾੜੇ ਕੰਮ ਹੋ ਰਹੇ, ਉਹ 'ਤੇ ਪਾਬੰਦੀਆਂ ਜਿਹੜੀਆਂ ਲਾਉਣੀਆਂ ਵਾ, ਤਕਰੀਬਨ ਅਸੀਂ ਲੇਟ ਤਾਂ ਇਸ ਕੰਮ ਦੇ ਵਿੱਚ ਜ਼ਰੂਰ ਆ, ਕਿਉਂਕਿ ਅਸੀਂ ਪੂਰੇ ਪਿੰਡ ਦੀ ਇਸ ਕੰਮਾਂ ਲਈ ਰਾਏ ਲਈ ਆ ਤੇ ਪੰਚਾਇਤ ਦੀ ਸਹਿਮਤੀ ਲਈ ਆ ਵੀ ਜਿਹੜੇ ਅਸੀਂ ਪਿੰਡ ਦੇ ਵਿੱਚ ਪਾਬੰਦੀਆਂ ਲਾਉਣੀਆਂ, ਉਹ ਅਸੀਂ ਥਾਂ ਥਾਂ ਜਿਹੜਾ ਪਿੰਡਾਂ ਦੇ ਵਿੱਚ ਜਿਹੜੀਆਂ ਮੇਨ ਥਾਵਾਂ, ਉੱਥੇ ਪੋਸਟਰ ਵੀ ਲਾਵਾਂਗੇ ਤੇ ਉਹ ਜਿਹੜੇ ਆ ਵੀ ਸਾਰੀਆਂ ਅਸੀਂ ਪੜ੍ਹ ਕੇ ਸੁਣਾਉਣ ਲੱਗੇ ਆ ਵੀ ਇੱਦਾਂ ਇੱਦਾਂ ਵਾ। ਜਿਹੜਾ ਚਿੱਟਾ ਤੇ ਗੋਲੀਆਂ ਵੇਚੂਗਾ, ਉਹਦੇ ਪੰਚਾਇਤ ਕੋਈ ਮੈਂਬਰ ਹੋ ਗਿਆ, ਸਰਪੰਚ ਹੋ ਗਿਆ ਤੇ ਪਿੰਡ ਦੇ ਜਿਹੜੇ ਨੰਬਰਦਾਰ ਆ, ਉਹਦੀ ਨਾ ਕੋਈ ਜ਼ਮਾਨਤ ਕਰਾਊਗਾ, ਨਾ ਉਹਨਾਂ ਦੇ ਮਗਰ ਜਾਊਗਾ। ਤੇ ਕੋਈ ਵੀ ਜਾਂ ਸਾਡੇ ਵਿਰੋਧੀ ਧਿਰ ਦਾ ਕੋਈ ਆਗੂ ਆ, ਉਹ ਵੀ ਇਸ ਦੇ ਮਗਰ ਨਹੀਂ ਜਾਊਗਾ, ਕਿਉਂਕਿ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਸਾਡੀ ਜਿਹੜੀ ਪੀੜ੍ਹੀ ਨੂੰ ਖਰਾਬ ਕਰ ਰਹੀਆਂ ਵਾ। ਦੂਜਾ, ਜਿਹੜੇ ਮਹੰਤ ਜਿਹੜੇ ਸ਼ਗਨ ਲੈਣ ਆਉਂਦੇ ਆ ਬੱਚਾ ਹੋਏ ਤੋਂ, ਜਿਹੜਾ ਸਾਡੇ ਮਜ਼੍ਹਬੀ ਸਿੱਖ ਤੇ ਰਵਿਦਾਸੀਏ ਆ, ਉਹ ਉਹਨਾਂ ਨੂੰ 5-500 ਰੁਪਈਆ ਵੱਧ ਤੋਂ ਵੱਧ ਦੇਣਗੇ। ਜਿਹੜੇ ਜ਼ਿਮੀਂਦਾਰ ਭਰਾ ਵਾ, ਉਹ ਵੱਧ ਤੋਂ ਵੱਧ 1100 ਰੁਪਈਆ ਦੇ ਸਕਦੇ ਆ। ਜਿਹੜਾ ਤੀਜਾ ਵਾ, ਜਦੋਂ ਸਾਡੇ ਡੈਥ ਹੋ ਜਾਂਦੀ ਆ ਕਿਸੇ ਦੀ, ਅਸੀਂ ਉਹਨਾਂ ਦੇ ਮਗਰੋਂ ਜਿੱਥੋਂ ਪੇਕੇ ਪਰਿਵਾਰ ਵੱਲੋਂ ਜਾਂ ਕਹਿ ਲਈਏ ਜਾਂ ਕਿਸੇ ਆਪਾਂ ਸਹੁਰੇ ਪਰਿਵਾਰ ਵੱਲੋਂ ਉਹਨਾਂ ਦਾ ਖੱਫਣ ਉਡੀਕਣ ਲੱਗ ਜਾਂਦੇ ਆ। ਉਹ ਜਿਹੜਾ ਬਈ ਜਾਂ ਉਹਨਾਂ ਦਾ ਆਖਰੀ ਸੂਟ ਜਾਂ ਕੋਈ ਵੀ ਪਰਿਵਾਰ ਆ, ਉਹਨਾਂ ਨੂੰ ਆਪਣੇ ਪਰਿਵਾਰ ਵਿੱਚੋਂ ਹੀ ਜਿਹੜਾ ਕੋਈ ਪੁਰਾਣਾ ਸੂਟ ਪਾ ਸਕਦਾ, ਕੋਈ ਖੱਫਣ ਆ ਜਿਹੜਾ ਉਹਨਾਂ ਦਾ ਨਹੀਂ ਉਡੀਕੂਗਾ। ਅਤੇ ਜਿਹੜੇ ਡੀਜੇ ਆ, ਬਹੁਤ ਲੰਮੀਆਂ ਰਾਤਾਂ ਤੱਕ ਵਜਾਏ ਜਾਂਦੇ ਆ, ਉਹ 11 ਵਜੇ ਤੱਕ ਹੀ ਕੋਈ ਵੀ ਪਰਿਵਾਰ ਆ ਜਿਹੜਾ ਉਹ ਵਜਾ ਸਕਦਾ। ਅਤੇ ਜਿਹੜੇ ਸਪੀਕਰ ਆ, ਜਿਵੇਂ ਪੁਰਾਣੇ ਗਾਣੇ ਕੋਈ 5-5 ਦਿਨ ਕਿਸੇ ਦੇ ਵਿਆਹ ਹੋਵੇ, ਆਹ ਛੱਤ ਦੇ ਉੱਤੇ ਜਿਹੜਾ ਲਾਈ ਰੱਖਦਾ ਬਹੁਤ ਲੰਬਾ ਲੰਮਾ ਸਮਾਂ, ਉਹ ਨਹੀਂ ਲਾ ਸਕਦਾ, ਉਹ ਪੂਰਨ ਤੌਰ 'ਤੇ ਬੰਦ ਆ। ਅਤੇ ਜੇ ਕੋਈ ਮੁੰਡਾ ਪਿੰਡ ਦਾ ਜਾਂ ਪਿੰਡ ਦੀ ਕੁੜੀ ਪਿੰਡ ਦੇ ਮੁੰਡੇ ਨਾਲ ਵਿਆਹ ਕਰਵਾਉਣਗੇ, ਉਹਨਾਂ ਦਾ ਪਿੰਡ ਵਿੱਚੋਂ ਭਾਂਡਾ ਤਿਆਗ ਦਿੱਤਾ ਜਾਊਗਾ। ਜਿਹੜਾ ਭੋਗ ਆਪਣੇ ਮਰਗ ਦੇ ਭੋਗ ਆ, ਉਹਦੇ ਤੇ ਕੋਈ ਵੀ ਚਾਹ ਦੇ ਨਾਲ ਪਕੌੜੇ ਜਾਂ ਮਿੱਠਾ ਨਹੀਂ ਖਵਾ ਸਕਦਾ। ਕਿ ਜੇ ਕਿਸੇ ਨੇ ਕੋਈ ਮਿੱਠਾ ਖਵਾਉਣਾ ਵੀ ਆ, ਵੱਧ ਤੋਂ ਵੱਧ ਜਲੇਬੀ, ਜਿਵੇਂ ਉਹ ਰੋਟੀ ਦੇ ਨਾਲ ਆ ਮਗਰੋਂ ਜੋ ਆਹ ਜਲੇਬੀ ਖਵਾ ਸਕਦਾ, ਚਾਹ ਦੇ ਨਾਲ ਪਕੌੜੇ ਤੇ ਮਿੱਠਾ ਪੂਰਨ ਤੌਰ ਤੇ ਬੰਦ ਆ ਜੀ। ਅਤੇ ਜੋ NRI committee ਨੇ ਸਾਨੂੰ ਬੂਟੇ ਲਾ ਕੇ ਬਹੁਤ ਹੀ ਵਧੀਆ ਪਿੰਡ ਨੂੰ ਸ਼ਾਨਦਾਰ ਬਣਾਇਆ। ਜੇ ਕਿਸੇ ਨੂੰ ਕੋਈ ਬੂਟਾ ਤੰਗ ਵੀ ਕਰਦਾ, ਕਿਉਂਕਿ ਜਦੋਂ ਵੱਡੇ ਹੋ ਜਾਂਦੇ ਆ, ਦਿਖਣੋਂ ਹਟ ਜਾਂਦਾ ਜਾਂ ਕੋਈ ਹੋਰ ਖੱਜਲ ਖਰਾਬੀ ਆ, ਜਾਂ ਤਾਂ ਉਹ ਪੰਚਾਇਤ ਨੂੰ ਦੱਸੇ, ਅਸੀਂ ਉਹਦਾ ਹੱਲ ਉਹਨੂੰ ਕੱਟਾਂਗੇ, ਜਾਂ ਅਸੀਂ ਪੰਚਾਇਤ ਵਾਲੇ ਉਹਨਾਂ ਨੂੰ ਕਵਾਂਗੇ, ਕਮੇਟੀ ਨੂੰ, ਉਸ ਬੂਟੇ ਦਾ ਹੱਲ ਕਰਾਂਗੇ, ਪਰ ਕਿਸੇ ਨੇ ਉਸ ਬੂਟਿਆਂ ਨੂੰ ਆਪ ਨਹੀਂ ਕੱਟਣਾ ਭਾਈ। ਅਤੇ ਜਿਹੜੇ ਸ਼ਰਾਰਤੀ ਅਨਸਰ ਆ, ਬੁਲਟਾਂ ਦੇ ਪਟਾਕੇ ਮਰਾਉਂਦੇ ਆ, ਜੇ ਕੋਈ ਵੀ ਪਟਾਕੇ ਮਰਾਉਂਦਾ ਬੁਲਟਾਂ ਦੇ ਫੜਿਆ ਗਿਆ ਤੇ ਜਾਂ ਟਰੈਕਟਰਾਂ ਦੇ ਉੱਚੀ ਆਵਾਜ਼ 'ਚ ਡੈਕ ਲਾਉਂਦਾ ਪਿੰਡ ਦੇ ਵਿੱਚ, ਪਿੰਡ ਤੋਂ ਬਾਹਰ ਕੋਈ ਜ਼ਰੂਰ ਲਾਉਂਦਾ, ਉਹਨਾਂ ਨੂੰ ਮੁਬਾਰਕ ਲਾ ਸਕਦਾ, ਕੋਈ ਫੜਿਆ ਜਾਂਦਾ ਉਹਨਾਂ ਨੂੰ ਮੋਟਾ ਜੁਰਮਾਨਾ ਕੀਤਾ ਜਾਊਗਾ।
ਜਿਵੇਂ ਪਿੰਡ ਦੀਆਂ ਹੱਦਾਂ ਵਾ, ਕੱਸੀ ਹੋ ਗਈ, ਸੇਮ ਹੋ ਗਈ, ਜਾਂ ਇੱਧਰ ਨਹਿਰ ਤੇ ਕੋਈ ਕੂੜਾ ਕਰਕਟ ਸਿੱਟਦਾ ਵਾ, ਜਿਵੇਂ ਡੈਪਰ ਸਿੱਟ ਦਿੰਦੇ ਆ, ਕਿੰਨਾ ਗੰਦ ਪੈਂਦਾ ਪਿੰਡ 'ਚੋਂ, ਜਦੋਂ ਬਾਹਰੋਂ ਲੋਕ ਆਉਂਦੇ ਆ ਉਹ ਕਿੰਨਾ ਹੱਦਾਂ ਤੇ ਬੁਰਾ ਲੱਗਦਾ। ਜੇ ਉਹ ਕੂੜਾ ਕਰਕਟ ਕੋਈ ਇੱਦਾਂ ਖਿਲਾਰੂਗਾ, ਸਿੱਟੂ, ਉਹ ਵੀ ਫੜਿਆ ਗਿਆ ਕੋਈ ਭਾਈ, ਉਹਨੂੰ ਮੋਟਾ ਜੁਰਮਾਨਾ ਕੀਤਾ ਜਾਊਗਾ। ਜੇ ਕੋਈ ਵੀ ਧਿਰ ਆ ਜਿਹੜੀ ਪਿੰਡ ਦੀ ਪੰਚਾਇਤ ਨੂੰ ਦੱਸੇ ਤੋਂ ਬਿਨਾਂ ਥਾਣੇ ਜਾਊਗੀ, ਸਾਡੇ ਕੋਲੇ ਮਸਲਾ ਨਹੀਂ ਆਊਗਾ। ਅਸੀਂ ਨਹੀਂ ਕਹਿੰਦੇ ਵੀ ਤੁਸੀਂ ਸਾਨੂੰ ਸਾਰਿਆਂ ਨੇ ਵੋਟਾਂ ਪਾ ਕੇ ਬਣਾਇਆ ਵੀ ਤੁਹਾਡਾ ਮਸਲਾ ਕੋਈ ਥਾਣੇ ਜਾਵੇ, ਤੁਸੀਂ ਉੱਥੇ ਜੇਬ ਹੌਲੀ ਕਰੋ। ਅਸੀਂ ਆਪਦੇ ਤੌਰ ਤੇ ਤੁਹਾਡਾ ਮਸਲਾ ਜਿਹੜਾ ਹੱਲ ਕਰਾਂਗੇ। ਜਿਹੜਾ ਸਾਨੂੰ ਦੱਸੇ ਬਿਨਾਂ ਉੱਥੇ ਥਾਣੇ ਜਾਊਗਾ, ਪੰਚਾਇਤ ਦੂਸਰੀ ਧਿਰ ਦੀ ਠੋਕ ਕੇ ਮਦਦ ਕਰੂਗੀ। ਜਿਹੜੇ ਕਾਲਜ ਤੇ ਸਕੂਲਾਂ ਟਾਈਮ ਜੇ ਕੋਈ ਮੁੰਡਾ ਰਸਤੇ 'ਚ ਕੁੜੀਆਂ ਦੇ ਖੜਾ ਮਿਲ ਗਿਆ, ਉਹਦੇ ਠੋਕ ਕੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜਿਹੜੀ ਚਾਈਨਾ ਡੋਰ ਆ, ਦੁਕਾਨਾਂ ਵਾਲਿਆਂ ਨੂੰ ਵੇਚਣ ਤੇ ਪੂਰਨ ਪਾਬੰਦੀ ਆ ਅਤੇ ਦੁਕਾਨਦਾਰ ਜੇਕਰ ਕੋਈ ਵੀ ਦੁਕਾਨਦਾਰ 18 ਸਾਲ ਤੋਂ ਛੋਟੇ ਬੱਚੇ ਨੂੰ ਜੇ ਕੋਈ ਭੋਲੇ ਦਿੰਦਾ ਜਾਂ ਸਿਗਰਟ, ਬੀੜੀ, ਜਰਦਾ ਕੋਈ ਵੀ ਦਿੰਦਾ ਫੜਿਆ ਗਿਆ, ਉਹਨੂੰ ਭਾਈ ਮੋਟਾ ਜੁਰਮਾਨਾ ਕੀਤਾ ਜਾਊਗਾ ਤੇ ਕਾਨੂੰਨੀ ਕਾਰਵਾਈ ਠੋਕ ਕੇ ਕੀਤੀ ਜਾਊਗੀ। ਬਸ ਇਹੀ ਸਾਡੇ ਮੁੱਦੇ ਸੀ। ਇੱਕ ਜਿਹੜੇ ਮੰਗਤੇ ਆ ਤੇ ਜਿਹੜੇ ਸਾਧ ਉੱਦਾਂ ਹੀ ਆਹ ਸਾਧਾਂ ਦੇ ਬਾਣੇ ਪਾ ਕੇ ਜਾਂ ਮੰਗਤੇ ਢੋਲਕੀਆਂ ਵਾਲੇ ਤੁਰੇ ਫਿਰਦੇ ਆ, ਇਹ ਭਾਈ ਪੂਰਨ ਤੌਰ ਤੇ ਬੰਦ ਆ। ਜੇ ਕਿਸੇ ਨੇ ਕੋਈ ਵੀ ਉਗਰਾਹੀ ਕੋਈ ਪਿੰਡ ਚੋਂ ਕਰਨੀ ਆ, ਜਿਵੇਂ ਹਜ਼ੂਰ ਸਾਹਿਬ ਵਾਲੇ ਸੰਤ ਹੋ ਗਏ ਜਾਂ ਹੋਰ, ਉਹਨਾਂ ਨੂੰ ਅਸੀਂ ਪਿੰਡ ਵੱਲੋਂ ਜਾਂ ਪੰਚਾਇਤ ਵੱਲੋਂ ਅਸੀਂ ਪਰਮਿਸ਼ਨ ਦੇ ਕੇ ਜਾਂ ਨਾਲ ਦੇ ਕੇ ਉਹ ਅਸੀਂ ਕਰਵਾਵਾਂਗੇ।
ਕੋਈ ਬੰਦਾ ਨਾਲ ਦੇਵਾਂਗੇ ਜਾਂ।
ਕਿਸੇ ਨੇ ਬਿਨਾਂ ਪੰਚਾਇਤ ਤੋਂ ਪੁੱਛੇ ਕੋਈ ਵੀ ਜਿਹੜੀ ਉਗਰਾਹੀ ਨਹੀਂ ਕਰ ਸਕਦਾ। ਇਹੀ ਸਾਰੀਆਂ ਸਾਡੀਆਂ ਮੰਗਾਂ ਸੀ। ਬਸ ਠੀਕ ਆ ਜੀ, ਸਾਰੇ ਆਪਾਂ ਪੰਚਾਇਤ, ਸਾਰੇ ਤੁਸੀਂ ਸਹਿਮਤ ਹੋ ਪੰਚਾਇਤ ਵਾਲੇ, ਇਹ ਸਾਡੇ ਨਾਲ। ਅਸੀਂ ਜਿਹੜੇ ਮਤੇ ਆ ਇਹ ਅਸੀਂ ਸਾਂਝੀਆਂ ਥਾਵਾਂ ਤੇ ਆ ਜਿਹੜਾ ਉਹ ਚਿਪਕਾ ਦਾਂਗੇ। ਸਾਰੇ ਪਿੰਡ ਵਾਸੀਆਂ ਦਾ ਅਸੀਂ ਵਿਸ਼ਵਾਸ ਕਰਦੇ ਹਾਂ ਵੀ ਤੁਸੀਂ ਸਾਡੇ ਨਾਲ ਠੋਕ ਕੇ ਖੜੋਗੇ ਤੇ ਸਾਡੇ ਜਿਹੜੇ ਮਤੇ ਆ ਤੁਹਾਨੂੰ ਪਸੰਦ ਵੀ ਆਉਣਗੇ। ਜੇ ਕਿਸੇ ਨੂੰ ਹੋਰ ਵੀ ਕੋਈ ਮਨ 'ਚ ਕਿਸੇ ਦੇ ਗੱਲ ਹੋਵੇ ਵੀ ਭਾਈ ਆਹ ਆਪਣੇ ਪਿੰਡ 'ਚੋਂ ਬੰਦ ਹੋਣਾ ਚਾਹੀਦਾ, ਅਸੀਂ ਠੋਕ ਕੇ ਉਹ ਵੀ ਤੁਹਾਡੇ ਜਿਹੜੇ ਮਤੇ ਆ ਮੂਹਰੇ ਲਿਆਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਕੂਲ ਦੇ ਟਾਈਮ ਤੇ ਵੀ ਜਿਹੜੇ ਇੱਥੇ ਮੁੰਡੇ ਖੜਨਗੇ ਆ ਕੇ।
ਉਹ ਕਹਿਦਾ ਕਹਿਦਾ ਜੀ।
ਹਾਂ, ਉਹਨਾਂ ਤੇ ਵੀ ਅਸੀਂ ਕਾਨੂੰਨੀ ਕਾਰਵਾਈ ਆਪਾਂ ਮਤੇ ਦੇ ਵਿੱਚ ਪਹਿਲਾਂ ਵੀ ਬੋਲਿਆ। ਜਿਹੜੇ ਕਾਲਜ ਦੀਆਂ ਕੁੜੀਆਂ ਜਾਂ ਜਦੋਂ ਲੰਘਦੀਆਂ ਜਾਂ ਸਕੂਲ ਦੇ ਟਾਈਮ ਜਦੋਂ ਕੋਈ ਲੰਘਦਾ, ਜੇ ਕੋਈ ਮੁੰਡਾ ਉੱਥੇ ਫੜਿਆ ਗਿਆ ਕੋਈ ਐਂ ਰਾਹ 'ਚ ਖੜਾ, ਉਹ 'ਤੇ ਅਸੀਂ ਉਹਦੇ ਛਿੱਤਰ ਪਰੇਡ ਵੀ ਕਰਾਂਗੇ ਤੇ ਕਾਨੂੰਨੀ ਕਾਰਵਾਈ ਵੀ ਕਰਾਂਗੇ।
ਜੇ ਕੋਈ ਮੁੰਡਾ ਕੁੜੀ ਗਲਤੀ ਕਰਦਾ, ਬਰਾਬਰ ਜੁਰਮਾਨਾ ਹੋਵੇ।
ਜੇ ਕੋਈ ਮੁੰਡਾ ਕੁੜੀ, ਇਹ ਸਾਡੇ ਨਾਲ ਮੈਂਬਰ ਸਾਹਿਬ ਨੇ ਪਹਿਲਾਂ ਵੀ ਇਹ ਗੱਲ ਕਹੀ ਸੀ ਬਈ ਕੁੜੀ ਬਰਾਬਰ ਦੀ ਜ਼ਿੰਮੇਵਾਰ ਹੋਊਗੀ ਜੇ ਮੁੰਡਾ ਕੁੜੀ ਕੋਈ, ਇਹ ਨਹੀਂ ਵੀ ਅਸੀਂ ਮੁੰਡੇ ਨੂੰ ਦੋਸ਼ੀ ਕੱਢ ਦਾਂਗੇ, ਕਿਉਂਕਿ ਜਿਹੜੀ ਗਲਤੀ ਕਰਦਾ ਦੋਵੇਂ ਆਪਸ ਵਿੱਚ ਕਰਦੇ ਨੇ, ਕੁੜੀ ਵੀ ਬਰਾਬਰ ਦੀ ਜ਼ਿੰਮੇਵਾਰ ਹੋਊਗੀ, ਉਹਨੂੰ ਬਰਾਬਰ ਦੀ ਜ਼ਿੰਮੇਵਾਰ ਠਹਿਰਾਇਆ ਜਾਊਗਾ। ਵੀ ਅਸੀਂ ਇੱਕ ਹੱਥ ਬੰਨ੍ਹ ਕੇ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਵੀ ਭਾਈ ਕਿਸੇ ਦਾ ਵੀ ਕੋਈ ਵੀ ਮਸਲਾ ਜਿਹੜਾ ਇਹ ਪੁਰਾਣਾ ਬਹੁਤ ਚੱਲ ਰਿਹਾ, ਨਿਬੜ ਨਹੀਂ ਰਿਹਾ, ਵੀ ਉਹ ਸਾਨੂੰ ਆ ਕੇ ਦੱਸੋ। ਅਸੀਂ ਚਾਹੇ ਸਾਨੂੰ ਕਿਸੇ ਦੀ ਮਿੰਨਤ ਕਰਨੀ ਪਵੇ, ਚਾਹੇ ਕਿਸੇ ਨੂੰ ਬੇਨਤੀ ਕਰਨੀ ਪਵੇ, ਅਸੀਂ ਉਹ ਜਾ ਕੇ ਉਹਨਾਂ ਨਾਲ ਆਪਾਂ ਪੁਰਾਣੇ ਮਸਲੇ ਜਿਹੜਾ ਨਿਬੇੜ ਕੇ ਵਿਰੋਧੀ ਧਿਰ ਤੋਂ, ਸੌਰੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਇਹ ਜਿਹੜੇ ਫੈਸਲੇ ਨਿਬੇੜੀਏ, ਚਾਹੇ ਸਾਨੂੰ ਇਹਦੇ ਵਿੱਚ ਵਿਰੋਧੀ ਧਿਰ ਦਾ ਸਾਥ ਵੀ ਲੈਣਾ ਪਵੇ। ਅਸੀਂ ਇਹ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਨਿਬੇੜੀਏ ਤਾਂ ਜੋ ਆਪਣੇ ਪਿੰਡ ਦੇ ਵਿੱਚ ਸ਼ਾਂਤੀ ਆ ਜਿਹੜੀ ਬਰਕਰਾਰ ਰਵੇ। ਅਸੀਂ ਕੋਸ਼ਿਸ਼ ਕਰੀਏ ਆਪਾਂ ਪਿੰਡ ਨੂੰ, ਕਿਉਂਕਿ ਸਭ ਤੋਂ ਵੱਡੀ ਆਪਣੀ ਖੁਸ਼ੀ ਹੁੰਦੀ ਆ, ਜੇ ਆਪਾਂ ਖੁਸ਼ ਹਾਂ ਤਾਂ ਪਿੰਡ ਵਧੀਆ ਸਵਰਗ ਆਪਾਂ ਨੂੰ ਜਾਪਦਾ। ਆਪਾਂ ਸਾਰੇ ਕੋਸ਼ਿਸ਼ ਕਰੀਏ, ਜੇ ਕਿਸੇ ਦਾ ਵੀ ਕੋਈ ਵੀ ਸਾਡੇ ਆਪਦਾ ਕਿਸੇ ਦਾ ਨਿੱਜੀ ਰੌਲਾ ਸਾਡੇ ਕਿਸੇ ਵੀ ਪੰਚਾਇਤ ਮੈਂਬਰ ਨੂੰ ਦੱਸ ਸਕਦਾ, ਮੈਨੂੰ ਦੱਸ ਸਕਦਾ, ਆਪਾਂ ਉਹ ਪੁਰਾਣੇ ਬਹਿ ਕੇ ਨਿਬੇੜੀਏ ਤੇ ਕੋਸ਼ਿਸ਼ ਕਰੀਏ ਆਪਾਂ ਪਿੰਡ ਨੂੰ ਵਧੀਆ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ।
ਵੇਖੋ ਜੀ, ਜਿਹੜੇ ਕਿ ਨਾ ਆਪਣੇ ਰਸਤੇ ਆ ਖੇਤਾਂ ਵਾਲੇ, ਆਪਣੇ ਇੱਕ ਗੱਠੇ ਦੀਆਂ ਪਹੀਆਂ ਲੱਗੀਆਂ, ਆਪਣੇ ਮੁਰੱਬੇਬੰਦੀ ਨਹੀਂ ਹੋਈ ਕਰਕੇ ਉਹ ਪ੍ਰੋਬਲਮ ਹੁਣ ਆਉਂਦੀ ਹੈ। ਸੰਦ ਹੋ ਗਏ ਵੱਡੇ, ਕਮੈਨਾਂ ਚੌੜੀਆਂ, ਟਰਾਲੀਆਂ ਚੌੜੀਆਂ। ਅਸੀਂ ਉਹ ਚਾਹੁੰਦੇ ਆ ਵੀ ਦੋ ਭਰਾਵਾਂ ਦੀ ਬਿਠਾ ਕੇ ਬੈਕ ਸਾਈਡ ਵਾਲੇ ਨੂੰ ਰਸਤੇ ਚੌੜੇ ਕਰ ਦਈਏ। ਹਰੇਕ ਦਾ ਖੇਤ ਕੀਮਤੀ ਆ, ਕਿਸੇ ਨੇ ਕੋਈ ਫਸਲ ਲਾਉਣੀ ਆ ਅਗੇਤੀ ਪਛੇਤੀ, ਉਹ ਸਮੱਸਿਆ ਨਾ ਆਵੇ। ਅਸੀਂ ਮਿਹਨਤ ਕਰਕੇ ਵੀ ਦੂਜੀ ਧਿਰ ਦੇ, ਪਹਿਲੀ ਧਿਰ ਦੀ ਮਿਹਨਤ ਕਰਕੇ ਉਹ ਤੋਂ ਦੂਜੇ ਨੂੰ ਰਸਤਾ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਭਰਾਵਾਂ ਦੇ ਵਿੱਚ ਪਿਆਰ ਬਣਿਆ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।